ਹੈਲੋ ਐਵਰੀਵਨ, ਸਵਾਗਤ ਹੈ ਤੁਹਾਡਾ G N D B A classes ਦੇ ਚੈਨਲ ਤੇ। ਤੇ ਅੱਜ ਆਪਾਂ ਆਪਣਾ ਅਗਲਾ ਪ੍ਰਸ਼ਨ ਕਰਨ ਜਾ ਰਹੇ ਹਾਂ, ਜਿਹੜਾ ਕਿ ਹੈਗਾ ਹੈ ਤੁਹਾਡੀ ਤੀਸਰੀ ਤੀਸਰੇ ਚੈਪਟਰ ਦਾ, ਠੀਕ ਹੈ, ਤੇ ਰਾਜ ਤੇ ਸਮਾਜ ਵਿੱਚ ਅੰਤਰ। ਤੇ ਇਹ ਵੀ ਕੁਐਸਚਨ ਜਿਹੜਾ ਵਾ ਇੰਪੋਰਟੈਂਟ ਹੈ, ਪੇਪਰ ਦੇ ਵਿੱਚ ਆ ਜਾਂਦਾ ਹੈ। ਵੈਸੇ ਜ਼ਿਆਦਾ ਜਿਹੜਾ ਇੰਪੋਰਟੈਂਟ ਹੈ ਉਹ ਹੈਗਾ ਰਾਜ ਦੇ ਜ਼ਰੂਰੀ ਤੱਤ, ਠੀਕ ਹੈ, ਜਿਹੜੀ ਕਿ ਮੈਂ ਪਹਿਲਾਂ ਵੀਡੀਓ ਪੋਸਟ ਕਰ ਚੁੱਕੀ ਹਾਂ, ਉਹਦੇ ਨੋਟਸ ਜਿਹੜੇ ਆ ਮੈਂ ਬਣਾ ਚੁੱਕੀ ਹਾਂ, ਤੁਸੀਂ ਦੇਖ ਸਕਦੇ ਜੇ। ਬਟ ਇਹ ਵੀ ਆ ਜਾਂਦਾ ਹੈ ਕਈ ਵਾਰ, ਇਸ ਕਰਕੇ ਇਹ ਵੀ ਜਿਹੜਾ ਵਾ ਉਹ ਯਾਦ ਕਰ ਲਿਓ, ਠੀਕ ਹੈ, ਇਹਨੂੰ ਸਕਿਪ ਨਾ ਕਰਿਓ। ਸਭ ਤੋਂ ਪਹਿਲਾਂ ਆਪਾਂ ਕੀ ਲਿਖਣਾ ਹੈ? ਹੁਣ ਰਾਜ ਤੇ ਸਮਾਜ ਦੇ ਵਿੱਚ ਆਪਾਂ ਅੰਤਰ ਦੱਸਣਾ, ਇਸ ਕਰਕੇ ਸਭ ਤੋਂ ਪਹਿਲਾਂ ਆਪਾਂ ਲਿਖਾਂਗੇ ਸਮਾਜ ਕੀ ਹੁੰਦਾ ਹੈ, ਸਮਾਜ ਦਾ ਅਰਥ ਲਿਖਾਂਗੇ, ਠੀਕ ਹੈ। ਇਹਦੇ ਵਿੱਚ ਕੀ ਲਿਖਾਂਗੇ ਕਿ ਸਮਾਜ ਮਨੁੱਖਾਂ ਦੇ ਆਪਸੀ ਇੱਛਾ ਪੂਰਵਕ ਅਤੇ ਸ਼ਾਂਤਮਈ ਢੰਗ ਸੰਬੰਧਾਂ ਤੋਂ ਮਿਲ ਕੇ ਬਣਦਾ ਹੈ, ਜਿਹੜੇ ਸਮਾਨ ਉਦੇਸ਼ਾਂ ਦੀ ਪੂਰਤੀ ਲਈ ਇੱਕ ਦੂਸਰੇ ਨਾਲ ਮਿਲ ਕੇ ਰਹਿੰਦੇ ਹਨ। ਪਰਿਭਾਸ਼ਾ ਆਪਾਂ ਇੱਕ ਇੱਕ ਹੀ ਪਰਿਭਾਸ਼ਾ ਲਿਖਣੀ ਆ, ਠੀਕ ਹੈ, ਇੱਕ ਸਮਾਜ ਦੀ ਲਿਖਣੀ ਆ, ਇੱਕ ਰਾਜ ਦੀ ਲਿਖਣੀ ਆ। ਸੋ ਸਮਾ ਸਮਾਜ ਦੀ ਪਰਿਭਾਸ਼ਾ ਲਿਖਣੀ ਆ ਮੈਕਾਈਵਰ ਦੇ ਅਨੁਸਾਰ ਮਨੁੱਖਾਂ ਦੇ ਇੱਕ ਦੂਸਰੇ ਨਾਲ ਇੱਛੁਕ ਸੰਬੰਧਾਂ ਦਾ ਨਾਂ ਸਮਾਜ ਹੈ। ਦੇਖੋ, ਤੁਹਾਨੂੰ ਇਹ ਗੱਲ ਪਤਾ ਹੋਣੀ ਚਾਹੀਦੀ ਆ ਕਿ ਪਰਿਭਾਸ਼ਾ ਦੇ ਵਿੱਚ ਆਪਾਂ ਚੇਂਜ ਨਹੀਂ ਕਰ ਸਕਦੇ, ਆਪਣੇ ਕੋਲੋਂ ਕੋਈ ਵਰਡ ਐਡ ਨਹੀਂ ਕਰ ਸਕਦੇ ਤੇ ਆਪਣੇ ਕੋਲੋਂ ਕੋਈ ਵਰਡ ਹਟਾ ਨਹੀਂ ਸਕਦੇ। ਇਹਨੂੰ ਪ੍ਰੋਪਰ ਰੱਟਾ ਲੱਗਣਾ ਚਾਹੀਦਾ ਹੈ ਤਾਂ ਕਿ ਇਸ ਤਰ੍ਹਾਂ ਹੀ ਹੂ ਬਹੂ ਇਸ ਤਰ੍ਹਾਂ ਹੀ ਲਿਖੀ ਜਾਵੇ ਪੇਪਰ ਦੇ ਵਿੱਚ, ਫਿਰ ਹੀ ਤੁਹਾਨੂੰ ਪਰਿਭਾਸ਼ਾ ਦੇ ਮਾਰਕਸ ਜਿਹੜੇ ਆ ਉਹ ਮਿਲਦੇ ਆ, ਠੀਕ ਹੈ। ਅੱਗੇ ਸਮਾਜ ਦਾ ਅਰਥ ਆਪਾਂ ਕਰ ਲਿਆ, ਹੁਣ ਆਪਾਂ ਕਰਨਾ ਹੈ ਰਾਜ ਦਾ ਅਰਥ, ਕਿ ਰਾਜ ਦਾ ਕੀ ਮਤਲਬ ਹੈ, ਠੀਕ ਹੈ। ਰਾਜ ਰਾਜਨੀਤਿਕ ਰੂਪ ਵਿੱਚ ਸੰਗਠਿਤ ਲੋਕਾਂ ਦਾ ਸਮੂਹ ਹੈ, ਜਿਹੜੇ ਕਿ ਧਰਤੀ ਦੇ ਨਿਸ਼ਚਿਤ ਟੁਕੜੇ 'ਤੇ ਸਥਾਈ ਤੌਰ 'ਤੇ ਰਹਿੰਦੇ ਹਨ। ਉਹਨਾਂ ਦੀ ਆਪਣੀ ਸਰਕਾਰ ਹੁੰਦੀ ਹੈ, ਜਿਸ ਦੇ ਉਹ ਹੁਕਮਾਂ ਦੀ ਪਾਲਣਾ ਕਰਦੇ ਤੇ ਉਹ ਅੰਦਰੂਨੀ ਤੇ ਬਾਹਰੀ ਕੰਟਰੋਲ ਤੋਂ ਪੂਰੀ ਤਰ੍ਹਾਂ ਸੁਤੰਤਰ ਹੁੰਦੇ ਆ। ਦੇਖੋ, ਰਾਜ ਤੇ ਆਪਾਂ ਪਿਛ ਪਿਛਲੇ 'ਚ ਵੀ ਪੜ੍ਹ ਲਿਆ ਹੈ ਨਾ ਕਿ ਰਾਜ ਕੀ ਹੁੰਦਾ ਹੈ। ਰਾਜ ਜਿਹੜਾ ਵਾ ਉਹ ਰਾਜਨੀਤਿਕ ਰੂਪ ਵਿੱਚ ਸੰਗਠਿਤ ਹੁੰਦਾ ਹੈ। ਸੰਗਠਿਤ ਮਤਲਬ ਸਮੂਹ, ਠੀਕ ਹੈ। ਰਾਜਨੀਤਿਕ ਤੌਰ 'ਤੇ ਇੱਕ ਲੋਕਾਂ ਦਾ ਸਮੂਹ ਹੁੰਦਾ ਹੈ, ਜਿਹੜੇ ਕਿ ਧਰਤੀ ਦੇ, ਮਤਲਬ ਉਹਨਾਂ ਦਾ ਨਿਸ਼ਚਿਤ ਇਲਾਕਾ ਹੁੰਦਾ ਵਾ ਅਤੇ ਪੱਕੇ ਤੌਰ 'ਤੇ ਰਹਿੰਦੇ ਆ ਨਿਸ਼ਚਿਤ ਇਲਾਕੇ 'ਤੇ, ਅਤੇ ਉਹਨਾਂ ਦੀ ਆਪਣੀ ਸਰਕਾਰ ਹੁੰਦੀ ਹੈ ਜਿਹਦੇ ਹੁਕਮਾਂ ਦੀ ਪਾਲਣਾ ਕਰਦੇ ਆ। ਹੁਕਮਾਂ ਦੀ ਪਾਲਣਾ ਕਰਦੇ ਮਤਲਬ ਸਰਕਾਰ ਕੋਲ ਪ੍ਰਭੂ ਸੱਤਾ ਹੁੰਦੀ ਹੈ, ਠੀਕ ਹੈ। ਤਾਂ ਉਹ ਅੰਦਰੂਨੀ ਅਤੇ ਬਾਹਰੀ ਕੰਟਰੋਲ ਤੋਂ ਪੂਰੀ ਤਰ੍ਹਾਂ ਸੁਤੰਤਰ ਹੁੰਦੇ ਆ, ਠੀਕ ਹੈ ਨਾ। ਇਹ ਜਿਹੜੀ ਗੱਲ ਆ ਇਹ ਤੁਸੀਂ ਰਾਜ ਦੇ ਅਰਥ ਵਿੱਚ ਲਿਖ ਦੇਣੀ। ਹੁਣ ਰਾਜ ਦੇ ਵਾਸਤੇ ਪਰਿਭਾਸ਼ਾ ਕਿਹੜੀ ਲਿਖਣੀ ਹੈ ਵੁਡਰੋ ਵਿਲਸਨ ਦੇ ਅਨੁਸਾਰ? ਆਪਣੀ ਮਰਜ਼ੀ ਨਾਲ ਵੀ ਕੋਈ ਵੀ ਆਪਣੀ ਬੁੱਕ ਦੇ ਵਿੱਚ ਪਰਿਭਾਸ਼ਾ ਚੁੱਕ ਸਕਦੇ ਹੋ, ਵੈਸੇ ਮੈਂ ਇਹ ਬਹੁਤ ਜਿਹੜੀਆਂ ਈਜ਼ੀ ਆ ਉਹ ਚੁੱਕੀਆਂ ਹੈ, ਠੀਕ ਹੈ। ਇੱਕ ਨਿਸ਼ਚਿਤ ਇਲਾਕੇ ਦੇ ਅੰਦਰ ਕਾਨੂੰਨ ਦੁਆਰਾ ਸੰਗਠਿਤ ਲੋਕਾਂ ਨੂੰ ਰਾਜ ਕਿਹਾ ਜਾਂਦਾ ਹੈ। ਹੁਣ ਅੱਗੇ ਆਪਾਂ ਕੁਐਸਚਨ ਤੇ ਆ ਜਾਣਾ ਕਿ ਰਾਜ ਤੇ ਸਮਾਜ ਦੇ ਵਿੱਚ ਕੀ ਅੰਤਰ ਹੈ। ਸਮਾਜ ਜਿਹੜਾ ਵਾ ਉਹ ਰਾਜ ਤੋਂ ਪੁਰਾਣਾ ਹੈ। ਸਮਾਜ ਤਾਂ ਵਿਅਕਤੀ ਦੇ ਜਨਮ ਨਾਲ ਹੀ ਹੋਂਦ ਵਿੱਚ ਆ ਗਿਆ ਸੀ, ਪਰੰਤੂ ਰਾਜ ਤਾਂ ਹੌਲੀ ਹੌਲੀ ਮਨੁੱਖਾਂ ਵਿੱਚ ਪੈਦਾ ਹੋਣ ਵਾਲੀ ਰਾਜਨੀਤਿਕ ਚੇਤਨਾ ਦਾ ਨਤੀਜਾ ਹੈ। ਸੋ ਇਸ ਤਰ੍ਹਾਂ ਸਮਾਜ ਰਾਜ ਤੋਂ ਸਮਾਜ ਰਾਜ ਤੋਂ ਪੁਰਾਣਾ ਸੰਗਠਨ ਹੈ।
ਸੰਗਠਨ ਹੁੰਦੀ ਆ ਆਰਗੇਨਾਈਜੇਸ਼ਨ, ਠੀਕ ਹੈ। ਸੈਕਿੰਡ ਹੈਗਾ ਏ, ਸਮਾਜ ਦਾ ਖੇਤਰ ਰਾਜ ਦੇ ਖੇਤਰ ਨਾਲੋਂ ਵਿਸ਼ਾਲ ਹੈ। ਸਮਾਜ ਦਾ ਖੇਤਰ ਰਾਜ ਦੇ ਖੇਤਰ ਨਾਲੋਂ ਵਿਸ਼ਾਲ ਹੁੰਦਾ ਹੈ, ਕਿਉਂਕਿ ਸਮਾਜ ਦਾ ਸੰਬੰਧ ਵਿਅਕਤੀ ਦੇ ਸਮੁੱਚੇ ਜੀਵਨ ਨਾਲ ਹੈ, ਜਦਕਿ ਰਾਜ ਦਾ ਰਾਜ ਤਾਂ ਇੱਕ ਰਾਜਨੀਤਿਕ ਸੰਗਠਨ ਹੈ ਤੇ ਇਹ ਵਿਅਕਤੀ ਦੇ ਰਾਜਨੀਤਿਕ ਜੀਵਨ ਨਾਲ ਸੰਬੰਧਿਤ ਹੈ। ਹੁਣ ਖੇਤਰ ਮਤਲਬ ਦਾਇਰਾ। ਜਿਹੜਾ ਸਮਾਜ ਹੈ, ਹਰ ਕਿਤੇ ਫੈਲਿਆ ਹੋਇਆ ਹੈ, ਸਾਰੇ ਕਿਤੇ। ਜਦੋਂ ਵੀ ਲੋਕ ਸਮੂਹਾਂ ਦੇ ਵਿੱਚ ਰਹਿਣ ਲੱਗ ਪੈਂਦੇ ਆ, ਉਹਨੂੰ ਆਪਾਂ ਸਮਾਜ ਕਹਿ ਦਿੰਦੇ ਹਾਂ। ਪਰ ਰਾਜਨੀਤਿਕ ਕੀ ਆ? ਰਾਜਨੀਤਿਕ ਜਿਹੜਾ ਵਾ, ਉਹ ਰਾਜਨੀਤਿਕ ਸੰਗਠਨ ਇੱਕ ਰਾਜਨੀਤਿਕ ਜੀਵਨ ਜਿਹੜਾ ਵਾ ਉਹਦੇ ਨਾਲ ਹੀ ਸੰਬੰਧਿਤ ਹੈ। ਸਮਾਜ ਦੇ ਵਿੱਚੋਂ ਰਾਜਨੀਤੀ ਇੱਕ ਟੁਕੜਾ ਵਾ, ਉਹਨੂੰ ਰਾਜ ਕਿਹਾ ਜਾਂਦਾ ਹੈ, ਠੀਕ। ਹਾਂਜੀ, ਨੈਕਸਟ ਪੁਆਇੰਟ ਹੈਗਾ ਏ, ਰਾਜ ਲਈ ਨਿਸ਼ਚਿਤ ਇਲਾਕਾ ਜ਼ਰੂਰੀ ਹੈ, ਜਦਕਿ ਸਮਾਜ ਲਈ ਨਹੀਂ। ਸਮਾਜ ਤਾਂ ਸਾਰੇ ਸੰਸਾਰ ਵਿੱਚ ਹੀ ਫੈਲਿਆ ਹੋ ਸਕਦਾ ਹੈ ਤੇ ਇੱਕ ਪਰਿਵਾਰ ਵੀ ਸਮਾਜ ਹੈ, ਜਦਕਿ ਰਾਜ ਲਈ ਲੋਕਾਂ ਦਾ ਨਿਸ਼ਚਿਤ ਇਲਾਕੇ 'ਤੇ ਵਸੇ ਹੋਣਾ ਜ਼ਰੂਰੀ ਹੈ। ਜਿਹੜੇ ਕਟਿੰਗ ਕੀਤੀ ਆ, ਉਹਨਾਂ ਨੂੰ ਧਿਆਨ ਦੇ ਵਿੱਚ ਰੱਖਿਓ, ਜੋ ਮੈਂ ਬੋਲਿਆ ਉਹਨੂੰ ਫੋਲੋ ਕਰਿਓ, ਠੀਕ ਹੈ। ਨੈਕਸਟ ਹੈਗਾ ਏ ਫੋਰਥ ਪੁਆਇੰਟ, ਰਾਜ ਕੋਲ ਪ੍ਰਭੂ ਸੱਤਾ ਹੈ, ਸਮਾਜ ਕੋਲ ਨਹੀਂ। ਰਾਜ ਕੋਲ ਪ੍ਰਭੂ ਸੱਤਾ ਹੁੰਦੀ ਹੈ, ਜਿਸ ਦੇ ਪ੍ਰਯੋਗ ਨਾਲ ਉਹ ਆਪਣੀ ਇੱਛਾ ਨੂੰ ਦੂਜਿਆਂ ਤੇ ਠੋਸ ਸਕਦਾ ਹੈ, ਪਰੰਤੂ ਸਮਾਜ ਪ੍ਰਭੂ ਸੱਤਾਹੀਨ ਹੈ, ਮਤਲਬ ਸਮਾਜ ਦੇ ਕੋਲ ਪ੍ਰਭੂ ਸੱਤਾ ਨਹੀਂ ਹੁੰਦੀ, ਠੀਕ ਹੈ। ਜਿਸ ਦੇ ਹੁਕਮਾਂ ਨੂੰ ਮੰਨਣਾ ਮੰਨਣਾ ਜਾਂ ਨਾ ਮੰਨਣਾ ਵਿਅਕਤੀ ਦੀ ਇੱਛਾ ਤੇ ਨਿਰਭਰ ਕਰਦਾ ਹੈ। ਜਿਸ ਦੇ ਹੁਕਮਾਂ ਨੂੰ ਮੰਨਣਾ ਜਾਂ ਨਾ ਮੰਨਣਾ ਵਿਅਕਤੀ ਦੀ ਇੱਛਾ ਤੇ ਨਿਰਭਰ ਕਰਦਾ ਹੈ। ਨੈਕਸਟ ਪੁਆਇੰਟ ਹੈਗਾ ਹੈ, ਰਾਜ ਲਈ ਸੰਗਠਨ ਜ਼ਰੂਰੀ ਹੈ, ਸਮਾਜ ਲਈ ਨਹੀਂ। ਸੰਗਠਨ ਰਾਜ ਲਈ ਜ਼ਰੂਰੀ ਹੈ, ਕਿਉਂਕਿ ਸੰਗਠਨ ਤੋਂ ਬਿਨਾਂ ਰਾਜ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ, ਤੇ ਸਮਾਜ ਤਾਂ ਮਨੁੱਖ ਦੇ ਆਪਸੀ ਸੰਬੰਧਾਂ ਦਾ ਤਾਣਾ ਬਾਣਾ ਹੈ, ਜੋ ਸਾਂਝੇ ਉਦੇਸ਼ ਦੀ ਪੂਰਤੀ ਲਈ ਆਪਸ ਵਿੱਚ ਮਿਲ ਜੁਲ ਕੇ ਰਹਿੰਦੇ ਹਨ। ਨੈਕਸਟ ਹੈ, ਰਾਜ ਸਮਾਜ ਦਾ ਇੱਕ ਭਾਗ ਹੈ। ਅੱਜ ਸਾਰਾ ਵਿਸ਼ਵ ਹੀ ਇੱਕ ਸਮਾਜ ਹੈ, ਕਿਉਂਕਿ ਵੱਖ-ਵੱਖ ਦੇਸ਼ਾਂ ਵਿੱਚ ਰਹਿ ਰਹੇ ਲੋਕ ਆਪਣੇ ਸਾਂਝੇ ਉਦੇਸ਼ਾਂ ਦੀ ਪੂਰਤੀ ਲਈ ਇੱਕ ਦੂਜੇ ਨਾਲ ਜੁੜੇ ਹੋਏ ਹਨ ਅਤੇ ਮਿਲ ਕੇ ਗਤੀਵਿਧੀਆਂ ਕਰਦੇ ਹਨ, ਪਰੰਤੂ ਸਾਰਾ ਵਿਸ਼ਵ ਇੱਕ ਰਾਜ ਨਹੀਂ, ਰਾਜ ਤਾਂ ਵਿਸ਼ਵ ਦੀ ਇੱਕ ਇਕਾਈ ਹੈ। ਨੈਕਸਟ ਹੈਗਾ, ਰਾਜ ਮਨੁੱਖਾਂ ਦੇ ਬਾਹਰੀ ਕਾਰਜਾਂ ਨਾਲ ਸੰਬੰਧਿਤ ਹੈ, ਜਦਕਿ ਸਮਾਜ ਮਨੁੱਖ ਦੇ ਬਾਹਰੀ ਤੇ ਅੰਦਰੂਨੀ ਦੋਵਾਂ ਕਾਰਜਾਂ ਨਾਲ ਸੰਬੰਧਿਤ ਹੈ। ਰਾਜ ਦਾ ਸੰਬੰਧ ਮਨੁੱਖ ਦੇ ਬਾਹਰੀ ਜੀਵਨ ਨਾਲ ਹੈ, ਉਸ ਦਾ ਵਿਅਕਤੀ ਦੀਆਂ ਅੰਦਰੂਨੀ ਭਾਵਨਾਵਾਂ ਤੇ ਸੋਚ ਆਦਿ ਨਾਲ ਕੋਈ ਸੰਬੰਧ ਨਹੀਂ ਹੈ। ਪਰੰਤੂ ਜਦੋਂ ਵਿਅਕਤੀ ਦੀ ਸੋਚ ਕਾਰਜਾਂ ਦਾ ਰੂਪ, ਮਤਲਬ ਜਦੋਂ ਵਿਅਕਤੀ ਨੇ ਜੋ ਸੋਚਿਆ ਉਹ ਕਰਨ ਲੱਗ ਪੈਂਦਾ ਹੈ, ਕੰਮ ਕਰਨ ਲੱਗ ਪੈਂਦਾ ਹੈ, ਕਾਰਜ ਦਾ ਰੂਪ ਧਾਰਨ ਕਰ ਲੈਂਦੀ, ਤਾਂ ਉਹ ਰਾਜ ਦਾ ਵਿਸ਼ਾ ਬਣ ਜਾਂਦੀ ਹੈ, ਠੀਕ ਹੈ। ਇਸ ਦੇ ਮੁਕਾਬਲੇ ਵਿੱਚ ਸਮਾਜ ਦਾ ਸੰਬੰਧ ਵਿਅਕਤੀ ਦੇ ਅੰਦਰੂਨੀ ਤੇ ਬਾਹਰੀ ਦੋਵਾਂ ਪ੍ਰਕਾਰ ਦੇ ਕਾਰਜਾਂ ਨਾਲ ਹੈ। ਨੈਕਸਟ ਹੈਗਾ, ਰਾਜ ਕੋਲ ਜਬਰੀ ਸ਼ਕਤੀ ਹੈ, ਸਮਾਜ ਕੋਲ ਪ੍ਰੇਰਨਾਮਈ ਸ਼ਕਤੀ ਹੈ। ਜਬਰੀ ਸ਼ਕਤੀ ਮਤਲਬ ਉਹਦੇ ਕੋਲ ਸ਼ਕਤੀ ਹੈਗੀ ਹੈ ਕਿ ਉਹ ਡੰਡੇ ਦੇ ਜ਼ੋਰ ਦੇ ਨਾਲ ਆਪਣੀ ਆਪਣਾ ਉਹਨਾਂ ਜਿਹੜਾ ਬਣਾਇਆ ਵਾ ਕਾਨੂੰਨ, ਉਹਦਾ ਪਾਲਣਾ ਕਰਵਾ ਸਕਦਾ, ਪਰ ਸਮਾਜ ਇੱਦਾਂ ਨਹੀਂ ਕਰ ਸਕਦਾ, ਠੀਕ ਹੈ, ਰਾਜ ਕਰ ਸਕਦਾ ਹੈ।
ਰਾਜ ਕੋਲ ਆਪਣੀ ਇੱਛਾ ਨੂੰ ਲਾਗੂ ਕਰਨ ਕਰਨ ਲਈ ਕਾਨੂੰਨੀ ਜਬਰੀ ਸ਼ਕਤੀ ਹੈ। ਜੋ ਵਿਅਕਤੀ ਇਸ ਦੇ ਹੁਕਮਾਂ ਦੀ ਉਲੰਘਣਾ ਕਰਦਾ, ਉਸ ਨੂੰ ਸਜ਼ਾ ਦਿੱਤੀ ਜਾ ਸਕਦੀ ਹੈ। ਇਹ ਹੁੰਦੀ ਜਬਰੀ ਸ਼ਕਤੀ ਕਿ ਜਦੋਂ ਕੋਈ ਕਾਨੂੰਨ ਦੀ ਉਲੰਘਣਾ ਕਰਦਾ ਹੈ ਤੇ ਜਿਹੜਾ ਰਾਜ ਆ ਉਹਨੂੰ ਸਜ਼ਾ ਦੇ ਸਕਦਾ, ਪਰ ਸਮਾਜ ਇੱਦਾਂ ਨਹੀਂ ਕਰ ਸਕਦਾ, ਠੀਕ ਹੈ। ਅਤੇ ਸਮਾਜ ਪ੍ਰੇਰਨਾ ਦੁਆਰਾ ਲੋਕਾਂ ਨੂੰ ਆਪਣੀ ਇੱਛਾ ਦੀ ਪਾਲਣਾ ਕਰਾਉਂਦਾ ਹੈ ਅਤੇ ਸਮਾਜ ਕਿਸੇ ਨੂੰ ਵੀ ਸਰੀਰਕ ਦੰਡ ਨਹੀਂ ਦੇ ਸਕਦਾ। ਸਿੱਟਾ ਇਹਦਾ ਆਪਾਂ ਲਿਖਣਾ ਹੈ। ਉੱਪਰ ਲਿਖੇ ਵਿਚਾਰਾਂ ਨੂੰ ਪੜ੍ਹਨ ਪਿੱਛੋਂ ਅਸੀਂ ਇਸ ਸਿੱਟੇ ਤੇ ਪੁੱਜਦੇ ਹਾਂ ਕਿ ਰਾਜ ਤੇ ਸਮਾਜ ਦੋ ਵੱਖ-ਵੱਖ ਸੰਸਥਾਵਾਂ ਹਨ ਅਤੇ ਦੋਵਾਂ ਵਿਚਕਾਰ ਵਿਆਪਕ ਅੰਤਰ ਪਾਏ ਜਾਂਦੇ ਹਨ, ਪਰੰਤੂ ਇਹਦੇ ਬਾਵਜੂਦ ਵੀ ਦੋਵਾਂ ਵਿਚਕਾਰ ਬਹੁਤ ਨੇੜੇ ਦੇ ਸੰਬੰਧ ਹਨ ਤੇ ਇਹਨਾਂ ਨੂੰ ਇੱਕ ਦੂਜੇ ਨਾਲੋਂ ਪੂਰੀ ਤਰ੍ਹਾਂ ਵੱਖ ਕਰਨਾ ਔਖਾ ਹੀ ਨਹੀਂ ਬਲਕਿ ਅਸੰਭਵ ਹੈ। ਸਮਾਜ ਦੀ ਹੋਂਦ ਲਈ ਸ਼ਾਂਤਮਈ ਵਾਤਾਵਰਨ ਜ਼ਰੂਰੀ ਹੈ ਅਤੇ ਅਜਿਹਾ ਵਾਤਾਵਰਨ ਕੇਵਲ ਰਾਜ ਹੀ ਕਾਇਮ ਰੱਖ ਸਕਦਾ ਹੈ। ਇਹਦੇ ਨਾਲ ਹੀ ਆਪਣਾ ਇਹ ਕੁਐਸਚਨ ਕੰਪਲੀਟ ਹੋ ਗਿਆ ਹੈ। ਹੁਣ ਅਗਲੀ ਆਪਣੀ ਵੀਡੀਓ ਹੋਏਗੀ ਰਾਜ ਤੇ ਸਰਕਾਰ ਦੇ ਵਿੱਚ ਅੰਤਰ, ਠੀਕ ਹੈ। ਤੇ ਹੋਰ ਵੀ ਜੇਕਰ ਤੁਹਾਨੂੰ ਕੋਈ ਕੁਐਸਚਨ ਦੀ ਵੀਡੀਓ ਚਾਹੀਦੀ ਹੈ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ, ਮੈਂ ਉਹ ਅਪਲੋਡ ਕਰ ਦੇਵਾਂਗੀ, ਠੀਕ ਹੈ। ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ। Thank you so much.